ਭਾਜਪਾ ਦੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਵੱਲੋਂ ਫਗਵਾੜਾ ਵਿਖੇ ਇੱਕ ਵਿਸ਼ੇਸ਼ ਪੱਤਰਕਾਰ ਵਾਰਤਾ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਵਿਜੇ ਸਾਂਪਲਾ ਨੇ ਬੀਤੇ ਦਿਨੀਂ ਆਪ ਦੇ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਕੀਤੀ ਗਈ ਪੱਤਰਕਾਰ ਵਾਰਤਾ ਤੇ ਆਪਣਾ ਸਪੱਸ਼ਟੀਕਰਨ ਦਿੰਦਿਆਂ ਆਖਿਆ ਕਿ ਵਿੱਤ ਮੰਤਰੀ ਹਰਪਾਲ ਚੀਮਾ ਨੇ ਕੇਂਦਰ ਸਰਕਾਰ ਤੇ ਦੋਸ਼ ਲਗਾਉਂਦੇ ਹੋਏ ਆਖਿਆ ਕਿ ਕੇਂਦਰ ਸਰਕਾਰ ਵੱਲੋਂ 2017 ਤੋਂ ਲੈ ਕੇ 2023 ਤੱਕ ਦਾ ਪੈਸੇ ਨਹੀਂ ਭੇਜੇ। ਸਾਂਪਲਾ ਨੇ ਇਸ ਸਵਾਲ ਦੇ ਜਵਾਬ 'ਚ ਕਿਹਾ ਕਿ ਇਸ ਵਿੱਚ ਸੱਚਾਈ ਇਹ ਹੈ ਕਿ ਕੇਂਦਰ ਸਰਕਾਰ ਵੱਲੋਂ ਕੋਈ ਵੀ ਪੈਂਡਿੰਗ ਬਕਾਇਆ ਨਹੀਂ ਹੈ, ਜਦਕਿ ਭਾਰਤ ਸਰਕਾਰ ਵੱਲੋਂ ਸਾਰੇ ਪੈਸੇ ਦਿੱਤੇ ਜਾ ਚੁੱਕੇ ਨੇ। ਉਨ੍ਹਾਂ ਕਿਹਾ ਕਿ ਹਰਪਾਲ ਚੀਮਾ ਬਿਲਕੁਲ ਵੀ ਝੂਠ ਬੋਲ ਰਹੇ ਹਨ ਤੇ ਇਸ ਝੂਠ ਲਈ ਉਨ੍ਹਾਂ ਨੂੰ ਮਾਫੀ ਮੰਗਦੇ ਹੋਏ ਜਨਤਾ ਨੂੰ ਸਾਫ਼-ਸਾਫ਼ ਦੱਸਣਾ ਚਾਹੀਦਾ ਹੈ। ਇਸ ਤੋਂ ਇਲਾਵਾ ਵਿਜੇ ਸਾਂਪਲਾ ਨੇ ਆਖਿਆ ਕਿ ਭਾਜਪਾ ਦੇ ਵੱਡੇ ਭਰਾ ਵਜੋਂ ਮਿਲ ਕੇ ਚੋਣਾਂ ਲੜਨ ਵਾਲੀ ਅਕਾਲੀ ਦਲ ਨਾਲੋਂ ਵੀ ਜ਼ਿਆਦਾ ਅਕਸ ਇਸ ਸਮੇਂ ਭਾਜਪਾ ਦਾ ਜ਼ਿਆਦਾ ਵਧਿਆ ਹੈ, ਕਿ ਭਾਜਪਾ ਲਈ ਬਹੁਤ ਹੀ ਵਧੀਆ ਗੱਲ ਹੈ। ਜਿਮਨੀ ਚੋਣਾਂ ਨੂੰ ਲੈ ਕੇ ਸਾਂਪਲਾ ਨੇ ਆਖਿਆ ਕਿ ਇਨ੍ਹਾਂ ਚੋਣਾਂ ਵਿੱਚ ਭਾਜਪਾ ਦੀ ਪੂਰੀ ਤਿਆਰੀ ਹੈ ਤੇ ਭਾਜਪਾ ਵੱਡੇ ਮਾਰਜਨ ਨਾਲ ਜਿੱਤ ਹਾਸਲ ਕਰੇਗੀ। ਹੁਸ਼ਿਆਰਪੁਰ ਦੀ ਸੀਟ ਦੇ ਹਾਰਨ ਦੇ ਕਾਰਨਾਂ ਬਾਰੇ ਦੱਸਦਿਆਂ ਵਿਜੇ ਸਾਂਪਲਾ ਨੇ ਦੱਸਿਆ ਕਿ ਭਾਜਪਾ ਹਾਈ ਕਮਾਂਡ ਇਸ ਦੀ ਸਮੀਖਿਆ ਕਰੇਗੀ। ਇਸ ਤੋਂ ਇਲਾਵਾ ਉਨ੍ਹਾਂ ਆਖਿਆ ਕਿ 2027 ਦੀਆਂ ਚੋਣਾਂ ਵਿੱਚ ਭਾਜਪਾ ਦਾ ਗ੍ਰਾਫ ਇਸ ਤੋਂ ਵੀ ਜ਼ਿਆਦਾ ਹੋਵੇਗਾ ਤੇ ਭਾਜਪਾ ਵੱਡੇ ਮਾਰਜਨ ਨਾਲ ਜਿੱਤ ਹਾਸਲ ਕਰੇਗੀ। ਇਸ ਮੌਕੇ ਤੇ ਤੇਜਸਵੀ ਭਾਰਦਵਾਜ, ਆਸ਼ੂ ਸਾਂਪਲਾ, ਓਮ ਪ੍ਰਕਾਸ਼ ਬਿੱਟੂ, ਗੁਰਦੀਪ ਦੀਪਾ, ਰਾਜਕੁਮਾਰ ਗੁਪਤਾ, ਪ੍ਰਮੋਦ ਮਿਸ਼ਰਾ, ਭਾਰਤੀ ਸ਼ਰਮਾ ਤੋਂ ਇਲਾਵਾ ਹੋਰ ਭਾਜਪਾ ਵਰਕਰ ਵੀ ਮੌਜੂਦ ਸਨ।
ਪਾਲ ਸਿੰਘ ਚੀਮਾ ਜੀ ਜਿਹੜੇ ਸੀ ਵਿੱਤ ਮੰਤਰੀ ਕਰ ਰਹੇ ਸੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਸਟੇਟਮੈਂਟ ਦਿੱਤੀ ਹੈ ਕਿ 2017 ਤੋਂ ਲੈ ਕੇ 23 ਤੱਕ ਪੈਸਾ ਕੋਈ ਵੀ, ਇੱਕ ਵੀ ਪੈਸਾ ਕੇਂਦਰ ਸਰਕਾਰ ਨੇ ਨਹੀਂ ਦਿੱਤਾ। ਔਰ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਵੀ ਜਿਹੜਾ ਐਸਸੀਆਂ ਦਾ ਬੇੜਾ ਜਿਹੜਾ ਚੱਕਿਆ ਹੈ ਨਾ, ਉਹ ਪਹਾੜ ਜਿਹੜਾ ਚੱਕਿਆ, ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ, ਹੋਰ ਕੋਈ ਕਰਦਾ ਹੀ ਕੱਖ ਨਹੀਂ। ਜਦਕਿ ਹਕੀਕਤ ਇਹ ਤੋਂ ਸਾਰਾ ਕੁਝ ਉਲਟ ਹੈ। ਹਕੀਕਤ ਇਹ ਹੈ ਕਿ ਕੇਂਦਰ ਸਰਕਾਰ ਆਪਣੇ ਪੈਸੇ ਦੇ ਜਾਂਦੀ ਹੈ ਔਰ ਇਹ ਆਪਣੇ ਕਿਤੇ ਨਾ ਕਿਤੇ ਨਖਰੇ ਕਰਦੇ ਆ। 2017 ਤੋਂ ਲੈ ਕੇ ਹੁਣ ਤੱਕ ਦੇ ਸਾਰੇ ਪੈਸੇ ਜਿਹੜੇ ਆ, ਟਿਲ ਟੁਡੇ ਜਿਹੜੇ ਆ, ਉਹਨਾਂ ਨੂੰ ਮੰਨ ਲਓ 31 ਮਾਰਚ ਉਹ ਦੇ ਦਿੱਤੇ ਗਏ। ਜਿੰਨੇ ਇਹਨਾਂ ਨੇ ਪੋਰਟਲ ਤੇ ਰਜਿਸਟਰ ਹੁਣ ਜਿਹੜੇ ਕਰੰਟ 23-24 ਦੇ, ਇਹਨਾਂ ਦੇ ਹਾਲੇ ਤੱਕ 78,000, 79,000 ਬੱਚੇ ਜਿਹੜੇ ਆ, ਉਹ 78,000 ਸਮਥਿੰਗ ਆ, ਮਤਲਬ 79,000 ਦੇ ਕਰੀਬ ਕਹਿ ਲਈਏ ਆਪਾਂ, ਮੰਨ ਲਈਏ ਕਿ ਉਹ ਬੱਚੇ ਹਾਲੇ ਤੱਕ ਰਜਿਸਟਰਡ ਹੋਏ ਸੀ ਔਰ ਉਹਦਾ ਵੀ 172 ਕਰੋੜ ਸਮਥਿੰਗ ਜਿਹੜਾ ਸੀ, ਉਹ ਜਿਹੜਾ ਸੂਬਾ ਨੂੰ ਕੇਂਦਰ ਵੱਲੋਂ ਆ ਗਿਆ ਹੈ। ਭਾਵ ਕੋਈ ਬਕਾਇਆ ਨਹੀਂ ਹੈਗਾ। ਇੱਕ ਤਾਂ ਇਹ ਝੂਠ ਸੀ। ਅਸੀਂ ਤਾਂ ਇਹ ਅੱਜ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਨਾਲ ਕਿ ਮੈਂ ਕੱਲ੍ਹ ਤੱਥ ਰੱਖੇ ਆ, ਜੇ ਮੇਰੇ ਤੱਥ ਗਲਤ ਵਾ ਤੇ ਉਹ ਮੈਨੂੰ ਇਸ ਚੀਜ਼ ਦਾ ਜਵਾਬ ਦੇਣ, ਤਾਂ ਜੇ ਉਹ ਮੇਰੇ ਤੱਥ ਸਹੀ ਹੈ ਤਾਂ ਵੀ ਉਹ ਲੋਕਾਂ ਨੂੰ ਦੱਸਣ ਕਿ ਤੁਸੀਂ ਝੂਠ ਬੋਲ ਰਹੇ ਹੋ, ਤੇ ਫਿਰ ਉਹਦੇ ਲਈ ਉਹਨੂੰ ਮਾਫੀ ਮੰਗਣੀ ਚਾਹੀਦੀ।
ਤੇ ਜੇ ਉਹ ਮੰਨ ਲਓ ਝੂਠ ਬੋਲਿਆ, ਅਸੀਂ ਉਹਦੇ ਤੱਥ ਰੱਖੇ ਆ, ਤਾਂ ਉਹ ਇਹ ਸਾਬਤ ਕਰਨ ਕਿ ਵਿਜੇ ਸਾਂਪਲਾ ਝੂਠ ਬੋਲ ਕੇ ਗਿਆ ਜਾਂ ਕੇਂਦਰ ਦਾ ਡਾਟਾ ਠੀਕ ਨਹੀਂ। ਮੈਨੂੰ ਤਾਂ ਇਹ ਕਹਿਣਗੇ ਕਿ ਕਿਹੜੇ ਅਕਾਊਂਟ 'ਚ ਟ੍ਰਾਂਸਫਰ ਕੀਤੇ, ਮੈਂ ਤਾਂ ਉਹ ਵੀ ਦੱਸ ਦਿਆਂਗਾ, ਕਿੰਨੀ ਤਰੀਕ ਨੂੰ ਹੋਏ ਉਹ ਵੀ ਦੱਸ ਦਿਆਂਗਾ। ਜੇ ਉਹ ਕਹਿਣਗੇ ਤਾਂ ਅਸੀਂ ਉਹ ਵੀ ਕਰ ਦਿਆਂਗੇ। ਪਰ ਜਿਹੜਾ ਝੂਠ ਬੋਲ ਕੇ ਗਏ ਚੀਮਾ ਸਾਹਿਬ, ਉਹਨਾਂ ਨੂੰ ਇਹਦੀ ਕਲੈਰਿਟੀ ਕਰਨੀ ਚਾਹੀਦੀ। ਔਰ ਇਹ ਜਿਹੜਾ ਆ ਜਨਤਾ ਜਿਹੜੀ ਹੈ ਜਵਾਬ ਪੁੱਛ ਰਹੀ ਆ। ਮੰਨ ਲਓ ਸਾਡੇ ਵੱਡੇ ਭਰਾ ਵੀ ਬਣ ਕੇ ਅੱਗੇ ਕੰਮ ਕਰਦੇ ਸੀ, ਭਾਵ ਅਕਾਲੀ ਦਲ ਦੀ ਗੱਲ ਕਰਦਾ ਮੈਂ, ਅਸੀਂ 20% ਤੇ ਸੀ, ਅੱਜ ਉਹ ਸਾਡੇ ਤੋਂ ਛੋਟੇ ਹੋ ਗਏ। ਭਾਵ ਅੱਜ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਵੀ ਉਤਸ਼ਾਹਿਤ ਹੈ, ਭਾਰਤੀ ਜਨਤਾ ਪਾਰਟੀ ਦਾ ਅਕਸ ਵੀ ਵਧਿਆ ਔਰ ਭਾਰਤੀ ਜਨਤਾ ਪਾਰਟੀ ਦਾ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਪਹਿਚਾਣ ਆ ਉਹ ਵਧੀਆ ਬਣੀ ਹੈ। ਔਰ ਇਸ ਕਰਕੇ ਭਾਰਤੀ ਜਨਤਾ ਪਾਰਟੀ ਆਉਣ ਵਾਲੀਆਂ ਸਾਰੀਆਂ ਚੁਣਾਵਾਂ ਦੇ ਵਿੱਚ ਇਸ ਤੋਂ ਵੀ ਵਧੀਆ ਪਰਫਾਰਮੈਂਸ ਕਰੇਗੀ। ਤੁਸੀਂ ਦੇਖਿਆ 22 ਦੇ ਵਿੱਚ ਇਲੈਕਸ਼ਨਾਂ 'ਚ ਜਿਹੜੀ ਪਰਫਾਰਮੈਂਸ ਕੀਤੀ, ਉਹ ਚਲੋ ਪਹਿਲੀ ਵਾਰ ਅਸੀਂ ਲੜੇ, ਉਸ ਤੋਂ ਬਾਅਦ ਜਲੰਧਰ 'ਚ ਬਾਈ ਇਲੈਕਸ਼ਨ ਹੋਇਆ, ਉਹਦੇ 'ਚ ਵੀ ਭਾਰਤੀ ਜਨਤਾ ਪਾਰਟੀ ਦਾ ਅਕਸ ਵਧਿਆ। ਔਰ ਅੱਜ ਜਿਹੜਾ ਆ, ਜਿਹੜੀ ਹੁਣ ਲੋਕ ਸਭਾ ਚੁਣਾਵ ਆਏ, ਉਹਦੇ 'ਚ ਵੀ ਭਾਰਤੀ ਜਨਤਾ ਪਾਰਟੀ ਦਾ ਅਕਸ ਅੱਗੇ ਨਾਲੋਂ ਵਧਿਆ। ਭਾਵ ਭਾਰਤੀ ਜਨਤਾ ਪਾਰਟੀ ਦਾ ਅਕਸ ਡੇ ਬਾਈ ਡੇ ਉੱਪਰ ਜਾ ਰਿਹਾ ਔਰ ਦੂਸਰੀਆਂ ਸਾਰੀਆਂ ਪਾਰਟੀਆਂ ਦਾ ਜਿਹੜਾ ਆ ਗ੍ਰਾਫ ਉਹ ਥੱਲੇ ਨੂੰ ਜਾ ਰਿਹਾ। ਰਿਜ਼ਲਟ ਕੁਛ ਵੀ ਆਇਆ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਜਿਹੜੇ ਆ ਹੌਸਲੇ ਪਹਿਲਾਂ ਨਾਲੋਂ ਜ਼ਿਆਦਾ ਬੁਲੰਦ।